ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Culture Vlog ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਸੱਗੀ ਫੁੱਲ ਬਾਰੇ, ਜਿਹੜਾ ਤੁਸੀਂ ਸਾਹਮਣੇ ਤਸਵੀਰ ਵਿੱਚ ਦੇਖ ਰਹੇ ਹੋ। ਇਹਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਤੇਰੀ ਗੁੱਤ ਤੇ ਕਚਹਿਰੀ ਲੱਗਦੀ, ਦੂਰੋਂ ਦੂਰੋਂ ਆਉਣ ਝਗੜੇ, ਸੱਗੀ ਫੁੱਲ ਨੇ ਸੈਸ਼ਨ ਜੱਜ ਤੇਰੇ, ਲਾਗਟ ਤੇਰਾ ਮੋਹਕਮ ਹੈ। ਨੱਥ ਮਸਲੀ ਮੇਖ ਤੇ ਕੋਕਾ, ਇਹ ਨੇ ਸਾਰੇ ਛੋਟੇ ਮਹਿਕਮੇ। ਸੱਗੀ ਫੁੱਲ ਸੋਨੇ ਦਾ ਗਹਿਣਾ ਹੁੰਦਾ ਸੀ, ਜਿਹੜਾ ਕਿ ਅੱਜ ਕੱਲ੍ਹ ਬਿਲਕੁਲ ਹੀ ਅਲੋਪ ਹੋ ਗਿਆ ਏ। ਇਹ ਮੱਥੇ ਦੇ ਉੱਪਰ ਕਰਕੇ ਵਾਲਾਂ ਵਿੱਚ ਲਾਇਆ ਹੁੰਦਾ ਸੀ। ਇਸ ਦੀ ਬਣਤਰ ਪੁੱਠੀ ਠੂਠੀ ਵਰਗੀ ਹੁੰਦੀ ਸੀ। ਇਸ ਦੇ ਉੱਪਰ ਇੱਕ ਤੀਲੀ ਕੱਢੀ ਹੁੰਦੀ ਸੀ, ਜਿਸ ਦੇ ਉੱਤੇ ਨਗ ਜੜਿਆ ਹੁੰਦਾ ਸੀ। ਸੱਗੀ ਦਾ ਅੰਦਰਲਾ ਹਿੱਸਾ ਚਾਂਦੀ ਦਾ ਹੁੰਦਾ ਸੀ। ਇਸ ਚਾਂਦੀ ਦੇ ਪੱਤਰੇ ਦੇ ਉੱਪਰ ਸੋਨੇ ਦੀ ਮੀਨਾਕਾਰੀ ਵਾਲਾ ਪੱਤਰਾ ਹੁੰਦਾ ਸੀ। ਸੱਗੀ ਫੁੱਲ ਦੇ ਹੇਠਾਂ ਬਸਕੂਆ ਲੱਗਿਆ ਹੁੰਦਾ ਸੀ, ਜਿਹੜਾ ਸਿਰ ਦੇ ਵਾਲਾਂ ਦੀਆਂ ਮੀਢੀਆਂ ਵਿੱਚ ਅੜਾਇਆ ਹੁੰਦਾ ਸੀ। ਸੱਗੀ ਫੁੱਲ ਦੇ ਲਾਗੇ ਲਾਗੇ ਦੋ ਹੋਰ ਨਿੱਕੇ ਸੱਗੀ ਫੁੱਲ ਹੁੰਦੇ ਸਨ। ਇਹਨਾਂ ਦੀ ਬਣਤਰ ਵੀ ਵੱਡੇ ਸੱਗੀ ਫੁੱਲ ਵਰਗੀ ਹੀ ਹੁੰਦੀ ਸੀ। ਇਹ ਵੀ ਮੀਢੀਆਂ ਵਿੱਚ ਪਰੋ ਦਿੱਤੇ ਜਾਂਦੇ ਸਨ। ਤਿੰਨਾਂ ਹੀ ਸੱਗੀ ਫੁੱਲਾਂ ਨਾਲ ਪਰਾਂਦੇ ਪਾਏ ਜਾਂਦੇ ਸਨ, ਜਿਹੜੇ ਕਿ ਮੋਢਿਆਂ ਉੱਤੇ ਲਮਕਦੇ ਸਨ। ਇਹਨਾਂ ਪਰਾਂਦਿਆਂ ਦੀ ਵੀ ਆਪਣੀ ਹੀ ਟੌਰ ਹੁੰਦੀ ਸੀ। ਸੱਗੀ ਫੁੱਲ ਮੇਰਾ ਅੰਮ੍ਰਿਤਸਰ ਦਾ, ਪਰਾਂਦੇ ਮੇਰੇ ਪਟਿਆਲੇ ਦੇ, ਸ਼ਾਨ ਮੇਰੀ ਨੂੰ ਵੇਖਣ ਆਏ ਮੁੰਡੇ ਚੱਲ ਅੰਬਾਲੇ ਦੇ। ਕੁੜੀਆਂ ਨੂੰ ਜਦ ਵਿਆਹਿਆ ਜਾਂਦਾ ਸੀ ਕੁੜੀਆਂ ਨੂੰ ਜਦ ਵਿਆਹਿਆ ਜਾਂਦਾ ਸੀ ਤਾਂ ਉਸ ਨੂੰ ਕਾਂਟੇ, ਨੱਥ ਅਤੇ ਸੱਗੀ ਫੁੱਲ ਪਾਏ ਜਾਂਦੇ ਸਨ। ਸੱਗੀ ਫੁੱਲ ਮੇਰੇ ਵੀਰ ਕਰਾਤੇ, ਨੱਥ ਕਢਾਈ ਮਾਸੀ, ਕਾਂਟੇ ਮੈਨੂੰ ਭੂਆ ਦੇ ਗਈ ਜਿਹੜੀ ਸੰਦਲ ਬਾਸੀ।
ਪਹਿਲੇ ਸਮਿਆਂ ਵਿੱਚ ਅੰਗਾਂ ਸਾਕਾਂ ਦਾ ਆਪਸੀ ਲੈਣ ਦੇਣ ਬੜਾ ਗੂੜ੍ਹਾ ਹੁੰਦਾ ਸੀ। ਲੋਕ ਇੱਕ ਦੂਜੇ ਦੇ ਵਿਆਹਾਂ ਉੱਤੇ ਗਹਿਣੇ ਪਾਉਂਦੇ ਸਨ ਅਤੇ ਜਦ ਆਪਣੇ ਘਰ ਵਿਆਹ ਹੁੰਦਾ ਤਾਂ ਅਗਲੇ ਵੀ ਗਹਿਣਾ ਲੈ ਕੇ ਆਉਂਦੇ ਸਨ। ਸੱਗੀ ਫੁੱਲ ਤੇਰੀ ਭੂਆ ਲਿਆਊਗੀ, ਟਿੱਕਾ ਲਿਆਉਣਗੇ ਜੰਗੀਰੋ ਤੇਰੇ ਨਾਨਕੇ। ਸੱਗੀ ਫੁੱਲ ਬਾਰੇ ਬਹੁਤ ਗੀਤ ਮਿਲਦੇ ਹਨ, ਜਿਸ ਤੋਂ ਸੱਗੀ ਫੁੱਲ ਦੇ ਪ੍ਰਚਲਿਤ ਰਹਿਣ ਦਾ ਪਤਾ ਲੱਗਦਾ ਹੈ। ਗਹਿਣਾ ਗੱਟਾ ਪਾ ਕੇ ਵਹੁਟੀਆਂ ਗਿੱਧੇ ਵਿੱਚ ਆਈਆਂ, ਸੱਗੀ ਫੁੱਲ ਸਿਰਾਂ ਤੇ ਸੋਹੰਦੇ, ਪੈਰੀਂ ਝਾਂਜਰਾਂ ਪਾਈਆਂ। ਕੁੜੀਆਂ ਮੋਰਨੀਆਂ ਨੱਚ ਗਿੱਧੇ ਵਿੱਚ ਆਈਆਂ, ਕੁੜੀਆਂ ਮੋਰਨੀਆਂ ਨੱਚਣ ਗਿੱਧੇ ਵਿੱਚ ਆਈਆਂ। ਸੱਗੀ ਫੁੱਲ ਸੁਹਾਗਣਾਂ ਤੋਂ ਬਣਿਆ ਸ਼ਬਦ ਲੱਗਦਾ ਹੈ। ਸੁਹਾਗ ਸੁਹਾਗੀ ਫੁੱਲ ਅਤੇ ਫਿਰ ਸੱਗੀ ਫੁੱਲ। ਸੱਗੀ ਫੁੱਲ ਸੁਹਾਗਣਾਂ ਦਾ ਗਹਿਣਾ, ਦੂਰੋਂ ਲੱਗੇ ਸਾਈਂ ਸਿਰ ਦਾ। ਨਵੀਂ ਵਿਆਹੀ ਵਹੁਟੀ ਦੇ ਸਿਰ ਉੱਤੇ ਸੱਗੀ ਫੁੱਲ ਇਸ ਤਰ੍ਹਾਂ ਸੋਭਦਾ ਸੀ। ਰਾਜ ਦੁਆਰੇ ਬਹਿ ਗਈ ਰਾਜੋ, ਰੱਤਾ ਪੀੜ੍ਹਿਆ ਡਾਹ ਕੇ, ਰੱਤਾ ਪੀੜ੍ਹੀ ਡਾਹ ਕੇ, ਕਿਉੜਾ ਛਿੜਕਿਆ ਆਸੇ ਪਾਸੇ, ਅਤਰ ਫੁਲੇਲਾਂ ਰਲਾ ਕੇ, ਸੱਗੀ ਫੁੱਲ ਪਰਾਂਦੇ ਸੋਹੰਦੇ, ਮੱਥੇ ਬਿੰਦੀ ਚਮਕਾ ਚਮਕਾ ਕੇ, ਨਵੀਂ ਵਿਆਹੀ ਨੂੰ ਵੇਖਣ ਘੁੰਡ ਚੁਕਾ ਕੇ, ਨਵੀਂ ਵਿਆਹੀ ਨੂੰ ਵੇਖਣ ਘੁੰਡ ਚੁਕਾ ਕੇ। ਹੁਣ ਸੱਗੀ ਫੁੱਲ ਨਹੀਂ ਰਹੇ, ਇਹਨਾਂ ਦੀ ਥਾਂ ਕੁੜੀਆਂ ਆਪਣੇ ਵਾਲਾਂ ਨੂੰ ਬਿਊਟੀ ਪਾਰਲਰ ਤੋਂ ਅਜੀਬ ਡਿਜ਼ਾਈਨ ਪਵਾ ਕੇ ਲਿਆਉਂਦੀਆਂ ਹਨ। ਕਦੇ ਵਿਆਹ ਵਾਲੀਆਂ ਕੁੜੀਆਂ ਨੈਣਾਂ ਨੂੰ ਕਹਿੰਦੀਆਂ ਹੁੰਦੀਆਂ ਸਨ ਕਿ ਵਾਲ ਗੁੰਦ ਦੇ ਕਪੱਤੀਏ ਨੈਣੇ, ਉੱਤੇ ਪਾ ਦੇ ਡਾਕ ਬੰਗਲਾ, ਡਾਕ ਬੰਗਲੇ ਤੇ ਮੀਢੀਆਂ ਬਣਾ ਦੇ, ਉੱਤੇ ਲਾਉਣੇ ਸੱਗੀ ਫੁੱਲ ਮੈਂ। ਅੱਜ ਕੱਲ੍ਹ ਬਿਊਟੀ ਪਾਰਲਰ ਕੁੜੀਆਂ ਅੱਜ ਕੱਲ੍ਹ ਬਿਊਟੀ ਪਾਰਲਰ ਉੱਤੇ ਕੁੜੀਆਂ ਹਜ਼ਾਰਾਂ ਰੁਪਏ ਖਰਚ ਕੇ ਸੋਹਣੀਆਂ ਬਣ ਕੇ ਆਉਂਦੀਆਂ ਹਨ। ਉਹਨਾਂ ਦੇ ਵਾਲ ਐਵੇਂ ਹੁੰਦੇ ਹਨ ਜਿਵੇਂ ਮੱਥੇ ਦੇ ਉੱਪਰ ਕਰਕੇ ਕਾਲੇ ਤਿਲੀ ਤਿਲੀਆਰ ਬੈਠੇ ਹੋਣ। ਅੱਜ ਦੀਆਂ ਦੁਲਹਨਾਂ ਕਿਸੇ ਵੀ ਰਾਣੀ ਮਹਾਰਾਣੀ ਤੋਂ ਘੱਟ ਨਹੀਂ ਹੁੰਦੀਆਂ। ਸੋ ਇਹ ਤੇ ਜੀ ਸੱਗੀ ਫੁੱਲ ਬਾਰੇ ਜਾਣਕਾਰੀ। ਸੋ ਮੈਨੂੰ ਪੂਰੀ ਉਮੀਦ ਆ ਅੱਜ ਦਾ ਬਲੌਗ ਵੀ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਸੋ ਇਹ ਸੱਗੀ ਫੁੱਲ ਚਾਂਦੀ ਤੇ ਸੋਨੇ ਦੇ ਬਣੇ ਹੁੰਦੇ ਸੀ ਤੇ ਸੁਨਿਆਰ ਇਹਨਾਂ ਨੂੰ ਬਹੁਤ ਹੀ ਰੀਝਾਂ ਲਾ ਕੇ ਬਣਾਉਂਦੇ ਹੁੰਦੇ ਸੀ। ਔਰਤਾਂ ਦਾ ਇਹ ਗਹਿਣਾ ਮੱਥੇ ਉੱਤੇ ਸਜਾਇਆ ਜਾਂਦਾ ਸੀ। ਤੇ ਅੱਜ ਕੱਲ੍ਹ ਬਹੁਤ ਹੀ ਘੱਟ ਇਹ ਗਹਿਣਾ ਪਹਿਨਿਆ ਜਾਂਦਾ ਏ।
ਤੇ ਅੱਜ ਕੱਲ੍ਹ ਇਹ ਸੁਨਿਆਰਿਆਂ ਦੀਆਂ ਦੁਕਾਨਾਂ ਵਿੱਚ ਵੀ ਦੇਖਣ ਨੂੰ ਨਹੀਂ ਮਿਲਦਾ, ਕਿਉਂਕਿ ਅੱਜ ਕੱਲ੍ਹ ਇਸ ਦੀ ਲੋੜ ਨਹੀਂ। ਸੋ ਇਹਦੀ ਜਗ੍ਹਾ ਤੇ ਨਵੇਂ ਨਵੇਂ ਗਹਿਣੇ ਆ ਗਏ ਨੇ ਜਿਹੜੇ ਔਰਤਾਂ ਪਹਿਨਦੀਆਂ ਹਨ। ਸੋ ਔਰਤਾਂ ਦਾ ਇਹ ਪੁਰਾਤਨ ਗਹਿਣਾ ਸੱਗੀ ਫੁੱਲ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤੇ ਹੋਰ ਵੀ ਬਹੁਤ ਸਾਰੇ ਗਹਿਣੇ ਮੈਂ ਆਪਣੇ ਮਿਊਜ਼ੀਅਮ ਵਿੱਚ ਸਾਂਭ ਕੇ ਰੱਖੇ ਹੋਏ ਨੇ, ਜਿਨ੍ਹਾਂ ਬਾਰੇ ਆਉਣ ਵਾਲੇ ਬਲੌਗਾਂ ਵਿੱਚ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਜਾਵਾਂਗਾ। ਸੋ ਜੇ ਕਿਸੇ ਨੇ ਪੁਰਾਤਨ ਚੀਜ਼ਾਂ ਦੇਖਣੀਆਂ ਹੋਣ ਤਾਂ ਉਹ ਮੇਰੇ ਨਾਲ ਪੰਝੱਤਰ ਦੋ ਸੌ ਉਣਾਸੀ ਇਕੱਤੀ ਅੱਠ ਸੌ ਸਤਾਸੀ ਨੰਬਰ 'ਤੇ ਸੰਪਰਕ ਕਰਕੇ ਘਰੇ ਆ ਕੇ ਫ੍ਰੀ ਵਿੱਚ ਦੇਖ ਸਕਦਾ ਹੈ। ਸੋ ਕੋਈ ਵੀ ਐਂਟਰੀ ਫੀਸ ਨਹੀਂ, ਬਿਲਕੁਲ ਫ੍ਰੀ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਆਪਣੇ ਬੱਚਿਆਂ ਨੂੰ ਵੀ ਦਿਖਾ ਸਕਦੇ ਹੋ। ਸੋ ਆਉਣ ਵਾਲੇ ਬਲੌਗ ਵਿੱਚ ਹੋਰ ਕੋਈ ਪੁਰਾਤਨ ਗਹਿਣਾ ਲੈ ਕੇ ਆਵਾਂਗਾ ਤੇ ਦਵਾਂਗਾ ਉਹਦੇ ਬਾਰੇ ਜਾਣਕਾਰੀ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।